ना वोट पाए बगैर राज तो, बगैर इजत तो, लगे तुरे फिरते हैं कद असी वोट बादलों पा दें कांग्रेस ना दें ਆਮ ਪਾਰਟੀ ਨੂੰ ਪਾ ਦਿੰਦੇ ਐ ਜਿੰਨਾਂ ਦਾ ਰਿਸ਼ਤਾ ਸਾਡੇ ਨਾਲ ਹੈ ਹੀ ਨਹੀਂ ਹੁਣ ਮੈਨੂੰ ਦੱਸੋ 4 ਜੂਨ ਤਿੰਨ ਚਾਰ ਮਹੀਨੇ ਹੋਏ ਐ ਇਲੈਕਸ਼ਨ ਹੋਏ ਐ ਜੂਨ ਦਾ ਮਹੀਨਾ ਸਿੱਖ ਕੌਮ ਦੇ ਲਈ ਬੜਾ ਗਰਮ ਤੇ ਤਤਾ ਕਿਉਂ ਕਰਕੇ 6 ਤਰੀਕ ਨੂੰ ਸੈਂਟਰ ਬੀਜੇਪੀ ਤੇ ਇੰਦਰਾ ਗਾਂਧੀ ਤੇ ਸਾਡੇ ਦਰਬਾਰ ਸਾਹਿਬ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਅਟੈਕ ਕਰਤੇ ਸੀਗੇ ਸਾਂਤ ਜਨੈਲ ਸਿੰਘ ਪਿੰਡਾ ਵਾਲੇ ਤੇ ਸਾਡੇ ਲੀਡਰ ਤੇ ਸਾਡੇ ਸਿੰਘ ਸਹਾਤਾ ਦੇ ਕੇ ਪਰ ਤਾਂ ਵੀ ਅੱਜ ਬੱਲਪੂਸਣਾ ਪਿਆ ਹੋਇਆ ਹੈ ਕਿ ਸੰਤ ਜਰਨੈਲ ਸਿੰਘ ਭਿੰਡਾਰਵਾਲੇ ਕਦੇ ਵੀ ਖਾਲਸਾਣ ਦੀ ਗੱਲ ਨਹੀਂ ਕਰ ਕਰਕੇ ਗਏ ਇਹ ਮੈਂ ਨਹੀਂ ਕਹਿੰਦਾ ਇਹ ਉਹ ਕਹਿੰਦੇ ਐ ਜਿਨ੍ਹਾਂ ਨੇ ਸંત ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਆਪਣੀਆਂ ਉਮਰਾਂ ਲਾਤੀਆਂ ਉਹਨਾਂ ਨਾਲ ਰਹੇ ਹੈ ਕੀ ਗੁਲਾਮ ਰਹੇ ଥିਏ ਅਸੀਂ ਕੀ ਖਟਿਆ ਗੁਲਾਮੀ ਦੇ ਵਿੱਚ ਕੋਈ ਖਟ ਸਕਦਾ ਹੈ ਕੋਈ ਸਪਾਈ ਸਾਨੂੰ ਫੜ ਕੇ ਲੈ ਜਾਂਦਾ ਕੋਈ ਜ਼ਿਲ੍ਹੇ ਦੀ ਏਜੰਸੀ ਸਾਡੇ ਉੱਤੇ ਛਾਪੇ ਮਾਰਦੀ ਹੈ ਕੋਈ ਖੁਸ਼ ਕਰਦਾ ਹੈ ਇਹ ਕੋਈ ਇੱਜ਼ਤ ਹੈ ਮੈਨੂੰ ਇਹਦੀ ਸਬਰ ਨਹੀਂ ਆਉਂਦੀ ਕਿ ਆਪਾਂ ਕਿਉਂ ਆਪਣੀ ਵੋਟ ਉਹਨਾਂ ਨੂੰ ਪਾਉਂਦੇ ਆ ਜਿਨ੍ਹਾਂ ਨੇ ਬਲੂ ਸਟਾਰ ਕਰਾਇਆ ਹੋਵੇ 4 ਤਰੀਕ ਨੂੰ ਵੋਟਾਂ ਪੈਂਦੀਆਂ 6 ਤਰੀਕ ਨੂੰ ਕੱਲੂਕਾਰਾ ਦੇ ਵਿੱਚ ਤੇਸੀ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਨੂੰ ਆਠ ਕਾਂਗਰਸ ਨੇ ਐਮਪੀ ਜਿਤਾ ਕੇ ਭੇਜਦੇ ਜਿਨ੍ਹਾਂ ਨੇ ਸਾਡੇ ਉੱਤੇ ਜ਼ਬਰ ਕੀਤਾ ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਾਏ ਤੇ ਭਾਜਪਾ ਦੀ ਗਿਣਤੀ ਵੋਟਾਂ ਦੀ ਅੱਗੇ ਤੋਂ ਵੱਧ ਗਈ ਹੈ ਆਮ ਪਾਰਟੀ ਨੇ ਸਾਡੇ ਲਈ ਕੀ ਕੀਤਾ 92 ਸਿੱਟਾ ਅਸੈਂਬਲੀ ਚਾਪਣੇ ਦੇਤੀ ਹੈ ਤੁਸੀਂ ਮੈਨੂੰ ਦੱਸੋ ਕਿ ਇਹਦੇ ਵਿੱਚ ਕੀ ਸਿਆਣਫ ਹੈ ਕਦੇ ਆਪਾਂ ਸਿਆਣੀ ਗੱਲ ਹੀ ਕਰ ਲਿਆ ਕਰੀਏ ਜੇ ਜੋ ਮੈਨੂੰ ਤੁਸੀਂ ਨਵਾਂ ਜੀਵਨ ਦਿੱਤਾ 1999 ਦੇ ਵਿੱਚ ਵੋਟਾਂ પા ਆ ਕੇ ਮੈਨੂੰ ਛਡਾਇਆ ਮੈਂ ਤੁਹਾਡੇ ਮੱਝ ਦਾ ਐਮਪੀ ਬਣਿਆ ਜਿੱਥੇ ਮੈਂ ਜਾਂਦਾ ਮੈਂ ਲੋਕਾਂ ਦੇ ਰਿਵਾਜ ਦੇਖਦਾ ਕੰਮ ਦੇਖਦੇ ਹਾਂ ਹਾਲਤ ਦੇਖਦੇ ਉਹਦੋਂ ਮੈਨੂੰ ਇੱਕ ਚੀਜ਼ ਨਜ਼ਰ ਆਈ ਜੀ ਵੱਡਾ ਘਰ ਹੋਵੇ ਛੋਟਾ ਘਰ ਹੋਵੇ ਹਰੇਕ ਦੇ ਘਰ ਦੇ ਵਿੱਚ ਖੋਤਾ ਬੰਨਿਆ ਹੁੰਦਾ ਸੀ ਕੋਈ ਪੱਠੇ ਤੋੜਨ ਨੂੰ ਕੋਈ ਟਾਂ ਟੋੜਨ ਨੂੰ ਕੋਈ ਕੁਝ ਵੀ ਬੇਫੂਫ ਜਾਨਵਰ ਹੈ प्रसाद संघ जी तहू तो पता है जे कि पैसे खोता खेडा खाजे ओदिया अखा बन दोनू चल ਉਹ ਰਸਤੇ ਨਹੀਂ ਜਾਂਦਾ ਹੈਗਾ ਤੇ ਆਪਾਂ ਨੂੰ ਤਾਂ ਇਨਸਾਨੀਅਤ ਦਿੱਤੀ ਹੈ ਸਾਡੇ ਗੁਰੂਆਂ ਨੇ ਬੁੱਧੀ ਦਿੱਤੀ ਹੈ ਸਾਨੂੰ ਦੁਨੀਆ ਦਾ ਮੁਕਾਬਲਾ ਕਰਨ ਦੇ ਲਈ 10 ਗੁਰੂ ਸਾਹਿਬਾਨ ਨੇ ਕੁਰਬਾਨੀਆਂ ਦਿੱਤੀਆਂ ਜੁੜੀ ਪਾਤਸ਼ਾਹੀ ना वोट पाने बगैर राज तो, बगैर इजत तो, लगे तुरे फिरते हैं कद असी वोट बादल पा दें कांग्रेस नए ਆਮ ਪਾਰਟੀ ਨੂੰ ਪਾ ਦਿੰਦੇ ਐ ਜਿੰਨਾਂ ਦਾ ਰਿਸ਼ਤਾ ਸਾਡੇ ਨਾਲ ਹੈ ਹੀ ਨਹੀਂ ਹੁਣ ਮੈਨੂੰ ਦੱਸੋ 4 ਜੂਨ ਤਿੰਨ ਚਾਰ ਮਹੀਨੇ ਹੋਏ ਐ ਇਲੈਕਸ਼ਨ ਹੋਏ ਐ ਜੂਨ ਦਾ ਮਹੀਨਾ ਸਿੱਖ ਕੌਮ ਦੇ ਲਈ ਬੜਾ ਗਰਮ ਤੇ ਤਤ ਹੈ ਕਿਉਂ ਕਰਕੇ 6 ਤਰੀਕ ਨੂੰ ਸੈਂਟਰ ਬੀਜੇਪੀ ਤੇ ਇੰਦਰਾ ਗਾਂਧੀ ਤੇ ਸਾਡੇ ਦਰਬਾਰ ਸਾਹਿਬ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਅਟੈਕ ਕਰਦੇ ਸੀਗੇ ਸਾਨਤ ਜਨੈਲ ਸਿੰਘ ਪਿੰਡਾ ਵਾਲੇ ਤੇ ਸਾਡੇ ਲੀਡਰ ਤੇ ਸਾਡੇ ਸਿੰਘ ਸ਼ਹਾਦਤਾ ਦੇ ਕੇ ਪਰ ਤਾਂ ਵੀ ਅੱਜ ਬਲਪੂਸੜਾ ਪਿਆ ਹੋਇਆ ਹੈ ਕਿ ਸੰਤ ਜਰਨੈਲ ਸਿੰਘ ਭਿੰਡਾਵਾਲੇ ਕਦੇ ਵੀ ਖਾਲਸਾਣ ਦੀ ਗੱਲ ਨਹੀਂ ਕਰ ਕਰਕੇ ਗਏ ਇਹ ਮੈਂ ਨਹੀਂ ਕਹਿੰਦਾ ਇਹ ਉਹ ਕਹਿੰਦੇ ਐ ਜਿਨ੍ਹਾਂ ਨੇ ਸંત ਜਰਨੈਲ ਸਿੰਘ ਪਿੰਡਾ ਵਾਲਿਆਂ ਦੇ ਨਾਲ ਆਪਣੀ ਉਮਰਾਂ ਲਾਤੀਆਂ ਉਹਨਾਂ ਨਾਲ ਰਹੇ ਹੈ ਕੀ ਗੁਲਾਮ ਰਹੇ ଥିਏ ਅਸੀਂ ਕੀ ਖਟਿਆ ਗੁਲਾਮੀ ਦੇ ਵਿੱਚ ਕੋਈ ਖਟਦਾ ਹੈ ਕੋਈ ਸਪਾਈ ਸਾਨੂੰ ਫੜ ਕੇ ਲੈ ਜਾਂਦਾ ਕੋਈ ਜ਼ਿਲ੍ਹੇ ਦੀ ਏਜੰਸੀ ਸਾਡੇ ਉੱਤੇ ਛਾਪੇ ਮਾਰਦੀ ਹੈ ਕੋਈ ਖੁਸ਼ ਕਰਦਾ ਹੈ ਇਹ ਕੋਈ ਇੱਜ਼ਤ ਹੈ ਮੈਨੂੰ ਇਹਦੀ ਸਭਤ ਨਹੀਂ ਆਉਂਦੀ ਕਿ ਆਪਾਂ ਕਿਉਂ ਆਪਣੀ ਵੋਟ ਉਹਨਾਂ ਨੂੰ ਪਾਉਂਦੇ ਆ ਜਿਨ੍ਹਾਂ ਨੇ ਬਲੂ ਸਟਾਰ ਕਰਾਇਆ ਹੋਵੇ 4 ਤਰੀਕ ਨੂੰ ਵੋਟਾਂ ਪੈਂਦੀਆਂ 6 ਤਰੀਕ ਨੂੰ ਕੱਲੂਕਾਰਾ ਦਿਵਸ ਹੈ ਜੇਸੀ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਨੂੰ ਆਠ ਕਾਂਗਰਸ ਨੇ ਐਮਪੀ ਜਿਤਾ ਕੇ ਭੇਜਦੇ ਜਿਨ੍ਹਾਂ ਨੇ ਸਾਡੇ ਉੱਤੇ ਜ਼ਬਰ ਕੀਤਾ ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਾਏ ਤੇ ਭਾਜਪਾ ਦੀ ਗਿਣਤੀ ਵੋਟਾਂ ਦੀ ਅੱਗੇ ਤੋਂ ਵੱਧ ਗਈ ਹੈ ਆਮ ਪਾਰਟੀ ਨੇ ਸਾਡੇ ਲਈ ਕੀ ਕੀਤਾ 92 ਸਿੱਟਾ ਅਸੈਂਬਲੀ ਚਪਾਨੇ ਦੇਤੀ ਹੈ ਤੁਸੀਂ ਮੈਨੂੰ ਦੱਸੋ ਕਿ ਇਹਦੇ ਵਿੱਚ ਕੀ ਸਿਆਣਫ ਹੈ ਕਦੇ ਆਪਾਂ ਸਿਆਣੀ ਗੱਲ ਹੀ ਕਰ ਲਿਆ ਕਰੀਏ ਜੇ ਜੋ ਮੈਨੂੰ ਤੁਸੀਂ ਨਵਾਂ ਜੀਵਨ ਦਿੱਤਾ 1990 ਦੇ ਵਿੱਚ ਵੋਟਾਂ પાਕੇ ਮੈਨੂੰ ਛਡਾਇਆ ਮੈਂ ਤੁਹਾਡੇ ਮੱਝ ਦਾ ਐਮਪੀ ਬਣਿਆ ਜਿੱਥੇ ਮੈਂ ਜਾਂਦਾ ਮੈਂ ਲੋਕਾਂ ਦੇ ਰਿਵਾਜ ਦੇਖਦਾ ਕੰਮ ਦੇਖਦੇ ਹਾਲਤ ਦੇਖਦੇ ਉਦੋਂ ਮੈਨੂੰ ਇੱਕ ਚੀਜ਼ ਨਜ਼ਰ ਆਈ ਜੀ ਵੱਡਾ ਘਰ ਹੋਵੇ ਛੋਟਾ ਘਰ ਹੋਵੇ ਹਰੇਕ ਦੇ ਘਰ ਦੇ ਵਿੱਚ ਖੋਤਾ ਬੰਨਿਆ ਹੁੰਦਾ ਸੀ ਕੋਈ ਪੱਠੇ ਤੋਂ ਰੋਣ ਨੂੰ ਕੋਈ ਟਾਂ ਤੋਂ ਨੂੰ ਕੋਈ ਕੁਛ ਵੀ पर खोते ना कहती हैं कि यह है बेवकूफ जानवर है पर प्रसाद तो पता है पैसे तो वट तो खोता खेडा खाजे ਉਹਦੀਆਂ ਅੱਖਾਂ ਬੰਨ੍ਹ ਦੋ ਉਹਨੂੰ ਕੋ ਚੱਲ ਉਹ ਉਹ ਰਸਤੇ ਨਹੀਂ ਜਾਂਦਾ ਹੈਗਾ ਤੇ ਆਪਾਂ ਨੂੰ ਤਾਂ ਇਨਸਾਨੀਅਤ ਦਿੱਤੀ ਹੈ ਸਾਡੇ ਗੁਰੂਆਂ ਨੇ ਬੁੱਧੀ ਦਿੱਤੀ ਹੈ ਸਾਨੂੰ ਦੁਨੀਆ ਦਾ ਮੁਕਾਬਲਾ ਕਰਨ ਦੇ ਲਈ 10 ਗੁਰੂ ਸਾਹਿਬਾਨ ਨੇ कर देती हैं, दूजी पातशाही वोट हैं, पा बगैर राज तो, बगैर इज्जत तो आप पान लगे तुरे फिरते हैं कदे असी वोट ਬਾਦਲਾਂ ਨੂੰ ਪਾ ਦਿੰਦੇ ਐ ਕਾਂਗਰਸ ਨੂੰ ਪਾ ਦਿੰਦੇ ਐ ਆਮ ਪਾਰਟੀ ਨੂੰ ਪਾ ਦਿੰਦੇ ਐ ਜਿੰਨਾਂ ਦਾ ਰਿਸ਼ਤਾ ਸਾਡੇ ਨਾਲ ਹੈ ਹੀ ਨਹੀਂ ਹੁਣ ਮੈਨੂੰ ਦੱਸੋ 4 ਜੂਨ ਤਿੰਨ ਚਾਰ ਮਹੀਨੇ ਹੋਏ ਐ ਇਲੈਕਸ਼ਨ ਹੋਏ ਐ ਜੋੜ ਦਾ ਮਹੀਨਾ ਸਿੱਖ ਕੌਮ ਦੇ ਲਈ ਬੜਾ ਗਰਮ ਤੇ ਤਤ ਹੈ ਕਿਉਂ ਕਰਕੇ 6 ਤਰੀਕ ਨੂੰ ਸੈਂਟਰ ਬੀਜੇਪੀ ਤੇ ਇੰਦਰਾ ਗਾਂਧੀ ਤੇ ਸਾਡੇ ਦਰਬਾਰ ਸਾਹਿਬ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਅਟੈਕ ਕਰਤੇ ਸੀਗੇ ਸੰਤ ਜਰਨੈਲ ਸਿੰਘ ਭਿੰਡਾ ਵਾਲੇ ਤੇ ਸਾਡੇ ਲੀਡਰ ਤੇ ਸਾਡੇ ਸਿੰਘ ਸ਼ਹਾਦਤਾਂ ਦੇ ਕੇ ਪਰ ਤਾਂ ਵੀ ਅੱਜ ਬਲਪੂਸੜਾ ਪਿਆ ਹੋਇਆ ਹੈ ਕਿ ਸੰਤ ਜਰਨੈਲ ਸਿੰਘ ਭਿੰਡਾ ਵਾਲੇ ਕਦੇ ਵੀ ਖਾਲਸਾਣ ਦੀ ਗੱਲ ਨਹੀਂ ਕਰ ਕਰਕੇ ਗਏ ਇਹ ਮੈਂ ਨਹੀਂ ਕਹਿੰਦਾ ਇਹ ਉਹ ਖਿੰਦੇ ਐ ਜਿਨ੍ਹਾਂ ਨੇ ਸંત ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਆਪਣੀਆਂ ਉਮਰਾਂ ਲਾਤੀਆਂ ਉਹਨਾਂ ਨਾਲ ਰਹੇ ਐ ਕੀ ਗੁਲਾਮ ਰਹਿ ਕੇ ਅਸੀਂ ਕੀ ਖਟਿਆ ਗੁਲਾਮੀ ਦੇ ਵਿੱਚ ਕੋਈ ਖਟ ਸਕਦਾ ਐ ਕੋਈ ਸਪਾਈ ਸਾਨੂੰ ਫੜ ਕੇ ਲੈ ਜਾਂਦਾ ਕੋਈ ਜ਼ਿਲ੍ਹੇ ਦੀ ਏਜੰਸੀ ਸਾਡੇ ਉੱਤੇ ਛਾਪੇ ਮਾਰਦੀ ਹੈ ਕੋਈ ਖੁਸ਼ ਕਰਦਾ ਹੈ ਇਹ ਕੋਈ ਇੱਜ਼ਤ ਹੈ ਮੈਨੂੰ ਇਹ ਜਿ ਸਬਰ ਨਹੀਂ ਆਉਂਦੀ ਕਿ ਆਪਾਂ ਕਿਉਂ ਆਪਣੀ ਵੋਟ ਉਹਨਾਂ ਨੂੰ ਪਾਉਂਦੇ ਆ ਜਿਨ੍ਹਾਂ ਨੇ ਬਲੂ ਸਟਾਰ ਕਰਾਇਆ ਹੋਵੇ 4 ਤਰੀਕ ਨੂੰ ਵੋਟਾਂ ਪੈਂਦੀਆਂ 6 ਤਰੀਕ ਨੂੰ ਕੱਲੂਕਾਰਾ ਦਿਵਸ ਹੈ ਜੇਸੀ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਨੂੰ ਆਠ ਕਾਂਗਰਸ ਨੇ ਐਮਪੀ ਜਿਤਾ ਕੇ ਭੇਜਦੇ ਜਿਨ੍ਹਾਂ ਨੇ ਸਾਡੇ ਉੱਤੇ ਜ਼ਬਰ ਕੀਤਾ ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਾਏ ਤੇ ਭਾਜਪਾ ਦੀ ਗਿਣਤੀ ਵੋਟਾਂ ਦੀ ਅੱਗੇ ਤੋਂ ਵੱਧ ਗਈ ਹੈ ਆਮ ਪਾਰਟੀ ਨੇ ਸਾਡੇ ਲਈ ਕੀ ਕੀਤਾ 92 ਸਿੱਟਾ ਅਸੈਂਬਲੀ ਚ ਆਪਣੀ ਦੇਤੀ ਹੈ ਤੁਸੀਂ ਮੈਨੂੰ ਦੱਸੋ ਕਿ ਇਹਦੇ ਵਿੱਚ ਕੀ ਸਿਆਣਫ ਹੈ ਕਦੇ ਆਪਾਂ ਸਿਆਣੀ ਗੱਲ ਹੀ ਕਰ ਲਈਏ